Mùa xuân lại xuống, mắt mẹ thêm vết nhăn, nhìn bản thân mai đánh đánh chưa hiu chưa tròn. Trong vòng xoay thời gian, mỗi mình đang ở trên một chuyến xe vẫn loay hoay đi tìm lối ra. Không một ai
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਿਖਾਉਣੇ ਆ ਜੀ ਆਪਾਂ ਤੁਹਾਨੂੰ, ਹਾਂਜੀ ਦਿਖਾਉਣੇ ਆ ਜੀ ਤੁਹਾਨੂੰ ਆਪਾਂ ਜਿੱਦਾਂ ਕਿ ਕੰਟੇਨਰਾਂ ਦੇ ਉੱਪਰ ਜਿਹੜੇ ਕੰਟੇਨਰ ਰੱਖੇ ਹੁੰਦੇ ਤੇ ਉਹਨਾਂ ਦੇ ਵਿਚਕਾਰ ਜਿਹੜੇ lock ਲੱਗਦੇ ਆ, ਉਹਨਾਂ ਨੂੰ ਕਿੱਦਾਂ ਖੋਲ੍ਹਦੇ ਆ। ਜੇ ਮੰਨ ਲਓ ਥੱਲੇ ਵਾਲੇ ਤਾਂ ਖੋਲ੍ਹ ਸਕਦੇ ਆ ਬੰਦੇ, ਜਿੱਦਾਂ ਉਹਨਾਂ ਨੂੰ ਜਿਹੜੀ ਹਾਈਟ ਜ਼ਿਆਦਾ ਨਹੀਂ ਹੁੰਦੀ, ਤੇ ਬਿਲਕੁਲ ਜਿਹੜੇ ਹਾਈਟ ਦੇ ਉੱਪਰ ਹੁੰਦੇ ਆ ਤੇ ਉਹ ਕਿੱਦਾਂ ਖੋਲ੍ਹਦੇ ਆ। ਤੇ ਪਹਿਲੋਂ ਆਪਾਂ ਦਿਖਾਉਂਦੇ ਆ ਤੁਹਾਨੂੰ ਇੱਧਰ ਜੀ ਪੋਰਟ ਦਾ ਵਿਊ। ਬਹੁਤ ਵੱਡਾ ਪੋਰਟ ਆ ਤੇ MSC ਦੇ ship ਹੀ ਤਕਰੀਬਨ ਇੱਥੇ ਆਉਂਦੇ ਇਹ ਬੰਦਰਗਾਹ ਦੇ ਉੱਪਰ। ਤੇ ਵੇਖੋ ਇੱਧਰ ਪੂਰਾ ਪੋਰਟ ਬਹੁਤ ਵੱਡਾ, ਬੈਕ ਸਾਈਡ ਤੱਕ ਕੰਟੇਨਰ ਉਹ ਪਿੱਛੇ ਸਮੁੰਦਰ ਤੋਂ ਪਰਲੇ ਬੰਨੇ ਵੀ ਦਿਖਾਈ ਦੇ ਰਹੇ ਆ। ਤੇ ਬਹੁਤ ਵੱਡਾ ਆਪਣੇ ਪੋਰਟ ਆ ਇਹ ਬੰਦਰਗਾਹ। ਤੇ ਆਹ ਇੱਧਰ ਵੀਰ ਆਪਣਾ ਇੱਕ ਖੋਲ੍ਹਣ ਡਿਆ ਹੋਇਆ lock. ਇਹਨੂੰ ਕਹਿੰਦੇ ਜੀ ਜਿਹੜੇ ਨਾਲ ਖੋਲ੍ਹਣ ਡਿਆ ਹੋਇਆ ਉਹ ਜਿੱਦਾਂ ਆਪਾਂ ਪੈਪ ਜਿਹਾ ਵਾ ਬਹੁਤ ਲੰਮਾ, ਤੇ ਇਹਨੂੰ ਕਹਿੰਦੇ ਆ ਗਾਲਾ। ਜਿੱਦਾਂ ਇਹਨਾਂ ਖੋਲ੍ਹਣ ਡਿਆ lock ਆ ਵੇਖਿਓ, ਜਿੱਦਾਂ ਆਹ ਜਿਹੜੀ ਹਾਈਟ ਤੋਂ ਇਹ ਖੋਲ੍ਹਣ ਡਿਆ ਵਾ, ਇਹਦੇ ਤੋਂ ਇੱਦਾਂ ਇੱਕ ਕੰਟੇਨਰ ਦੋ ਤੀਜੇ ਤੱਕ ਤਾਂ ਖੋਲ੍ਹ ਸਕਦੇ ਆ ਆਪਾਂ ਇੱਦਾਂ ਇਹਦੇ ਨਾਲ। ਉਸ ਤੋਂ ਉੱਪਰ ਜਦੋਂ ਹੁੰਦੇ ਆ ਕੰਟੇਨਰ ਤਾਂ ਉਹ ਕਿੱਦਾਂ ਖੋਲ੍ਹਦੇ ਆ। ਇਹ ਹੁਣ ਤੀਸਰੇ ਵਾਲੇ ਨੂੰ ਖੋਲ੍ਹਣ ਡਿਆ ਵਾ ਉੱਪਰੋਂ, ਆ ਵੇਖੋ ਇੱਦਾਂ ਗਾਲੇ ਨਾਲ ਇਸ ਨਾਲ। ਤੇ ਜਦੋਂ ਜ਼ਿਆਦਾ ਹਾਈਟ ਹੁੰਦੀ ਆ ਤਾਂ ਫੇਰ ਕਿੱਦਾਂ ਖੋਲ੍ਹਦੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ। ਤੇ ਆਹ ਜਿਹੜੀ ਹਾਈਟ ਆ ਘੱਟ ਆ ਹਜੇ ਕੰਟੇਨਰਾਂ ਦੀ, ਜਿੱਦਾਂ ਆਹ ਆਪਣੇ ਇੱਥੋਂ ਆਪਾਂ ਖੋਲ੍ਹ ਸਕਦੇ ਛੋਟੇ ਗਾਲੇ ਦੇ ਨਾਲ। ਆਹ ਸਾਰੇ lock ਜਿੱਦਾਂ ਲੱਗੇ ਆ। ਤੇ ਜਦੋਂ ਫਿਰ ਇਹਦੇ ਉੱਪਰਲੇ ਖੋਲ੍ਹਣੇ ਆ, ਲਾਸਟ ਜਿਹੜੇ ਹੁੰਦੇ ਆ ਕੰਟੇਨਰ, ਹਾਈਟ ਜਦੋਂ ਹਾਈ ਹੁੰਦੀ ਆ ਉਹਦੀ, ਕਾਫੀ ਉੱਚੇ ਵੀ ਹੁੰਦੇ ਆ ਕੰਟੇਨਰ, ਤੇ ਉਹ ਖੋਲ੍ਹੇ ਜਾਂਦੇ lashing Cage ਨਾਲ। ਜਿੱਦਾਂ ਆਹ ਤੁਹਾਨੂੰ ਦਿਖਾਉਂਦੇ ਹੁਣ, ਆਹ ਜਿਹੜਾ ਕੰਟੇਨਰ ਬਿਲਕੁਲ ਨਜ਼ਦੀਕ ਹੈ, ਗਾਲਾ ਵੀ ਛੋਟਾ ਵਾ, ਦੇਖੋ ਖੋਲ੍ਹਤਾ lock. ਤੇ ਉਸ ਤੋਂ ਬਾਅਦ ਆ ਜਦੋਂ ਬਹੁਤੀ ਹਾਈਟ ਦੇ ਉੱਪਰ ਹੁੰਦੇ ਆ, ਗਾਲਾ ਨਹੀਂ ਪਹੁੰਚਦਾ ਉੱਥੇ, ਤੇ ਫਿਰ ਇੱਦਾਂ lashing Cage ਦੇ ਥਰੂ, ਮਤਲਬ lashing Cage ਦੇ ਵਿੱਚ ਬੰਦੇ ਜਾਂਦੇ ਆ ਤੇ ਉਹਦੇ ਨਾਲ ਫਿਰ ਉੱਪਰਲੀ ਸਾਈਡੋਂ ਖੋਲ੍ਹਦੇ ਆ ਉੱਪਰੋਂ ਗਾਲੇ ਨਾਲ। ਵੇਖਿਓ ਹੁਣ ਦਿਖਾਉਂਦੇ ਆ ਤੁਹਾਨੂੰ। ਆਹ ਵੇਖੋ ਹੁਣ ਬੰਦਾ ਲੱਗਾ ਖੋਲ੍ਹਣ ਇਹਨੂੰ lock ਨੂੰ। ਇਹ ਸਾਰੇ ਇੱਦਾਂ ਫਿਰ ਜਿਹੜੀ ਹਾਈਟ ਜ਼ਿਆਦਾ ਹੋਵੇ ਨਾ, ਫਿਰ ਸਾਰੇ ਇਹਦੇ ਨਾਲ lashing Cage ਦੇ ਨਾਲ ਖੋਲ੍ਹੇ ਜਾਂਦੇ ਸਾਰੇ। ਆਹ ਵੇਖਿਓ ਹੁਣ ਸਾਰੇ ਇਹਨੇ ਖੋਲ੍ਹਣੇ ਆ ਇਹਦੇ ਨਾਲ ਹੀ।
ਤੇ ਜਦੋਂ ਮਤਲਬ ਕੰਟੇਨਰ ਰੱਖਦੇ ਆ, ਇਹਨੂੰ ਲੋਡ ਕਰਨਾ ਹੁੰਦਾ ਵਾ, ਹੁਣ ਅਨਲੋਡਿੰਗ ਕਰਨੀ ਆ ਤੇ ਇਹਦੇ ਵਾਸਤੇ ਜਿੱਦਾਂ ਖੋਲ੍ਹਣ ਡਏ ਆ ਉੱਪਰੋਂ। ਜਦੋਂ ਲੋਡ ਕਰਦੇ ਆ ਫਿਰ ਇਹ ਆਪਣੇ ਆਪ ਹੀ ਜਦੋਂ ਕੰਟੇਨਰ ਉੱਪਰ ਰੱਖਦਾ, ਉਹਦੇ weight ਦੇ ਨਾਲ ਨਾ ਇਹਦੇ ਅੰਦਰ ਸਪਰਿੰਗ ਲੱਗੇ ਹੁੰਦੇ, twist lock ਜਿਹੜੇ ਖੋਲ੍ਹਦੇ ਆ ਆਪਾਂ, ਉਹਦੇ ਅੰਦਰ ਲੱਗੇ ਹੁੰਦੇ ਆ ਜਿੱਦਾਂ ਸਪਰਿੰਗ, ਤੇ ਉਹ ਜਦੋਂ ਰੱਖਦਾ ਆ ਨਾ ਕੰਟੇਨਰ ਉੱਪਰ ਕਰੈਨ ਦੇ ਨਾਲ, ਤਾਂ ਐਟੋਮੈਟਿਕ ਹੀ ਜਿੱਦਾਂ ਫਿਰ ਉਹ ਆਪਣੇ lock ਹੋ ਜਾਂਦਾ ਵਾ ਕੰਟੇਨਰ ਉੱਪਰਲਾ। ਇਸੇ ਤਰ੍ਹਾਂ ਹੀ ਸਾਰੇ ਜਿੱਦਾਂ ਖੋਲ੍ਹਣੇ, ਜਿੱਦਾਂ ਜਦੋਂ ਲੋਡ ਕਰਨੇ ਆ ਉਦੋਂ ਤਾਂ ਨਹੀਂ ਲੋੜ ਪੈਂਦੀ ਕੁਛ ਵੀ ਕਰਨ ਦੀ, ਜਦੋਂ ਅਨਲੋਡਿੰਗ ਕਰਨੀ ਹੁੰਦੀ ਆ, ਕੰਟੇਨਰ ਥੱਲੇ ਲਾਉਣੇ ਆ, ਤੇ ਫਿਰ ਗਾਲੇ ਨੂੰ ਇੱਦਾਂ ਗਾਲੇ ਨਾਲ ਹੀ ਖੋਲ੍ਹੇ ਜਾਂਦੇ ਆ lock ਸਾਰੇ ਜਿੰਨੇ ਵੀ ਹੁੰਦੇ lock. ਕਈ ਐਟੋਮੈਟਿਕ ਵੀ ਆਉਂਦੇ ਆ, ਯਾਨੀ ਉਹਨਾਂ ਨੂੰ ਨਹੀਂ ਗਾਲੇ ਦੀ ਲੋੜ ਹੁੰਦੀ, ਤੇ ਜਿਹੜੇ ਦੂਜੇ twist lock ਹੋਣ ਤੇ ਫਿਰ ਉਹਨਾਂ ਨੂੰ ਗਾਲੇ ਦੀ ਲੋੜ ਹੀ ਪੈਂਦੀ ਆ। ਜਿੱਦਾਂ ਹੁਣ ਖੋਲ੍ਹਣ ਡਏ ਹੋਏ ਆ ਉੱਪਰੋਂ। ਤੇ ਕਾਫੀ ਹਾਈਟ ਹੁੰਦੀ ਆ ਇਹੋ ਜਿੱਦਾਂ ਇਹਦੇ 'ਤੇ, ਤੇ ਫਿਰ ਇਹਨੂੰ lashing Cage ਨੂੰ ਯੂਜ਼ ਕਰਦੇ ਆ ਜਦੋਂ ਜ਼ਿਆਦਾ ਹਾਈਟ ਹੋਵੇ। ਤੇ ਲਓ ਜੀ, ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ। ਤੇ ਦੱਸਿਓ ਜੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।